ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਨੀਲ ਗਰਗ ਵੀ ਫੋਨ ਲਾਈਨ ਤੇ ਬਣੇ ਨੇ। ਗਰਗ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਜ਼ੀ ਮੀਡੀਆ ਤੇ ਸਵਾਗਤ ਹੈ ਜੀ। ਤੇ MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਪੰਜਾਬ ਬੀਜੇਪੀ ਪ੍ਰਧਾਨ ਕਹਿੰਦੇ ਆ ਕਿ ਇਹ ਜੇਕਰ ਕਾਨੂੰਨੀ ਗਰੰਟੀ ਬਣਦੀ ਆ ਤਾਂ ਇਹ ਪੰਜਾਬ ਤੇ ਹਰਿਆਣਾ ਦੇ ਲਈ ਨੁਕਸਾਨਦੇਹ ਆ।
ਦੇਖੋ, ਇਹ ਬੇਸਿਕਲੀ ਬੀਜੇਪੀ ਦੇ ਪ੍ਰਧਾਨ ਦੁਆਰਾ ਦਿੱਤਾ ਹੋਇਆ ਬਿਆਨ, ਜਿਹੜੀ ਉਹਨਾਂ ਦੀ ਸਿਆਸੀ ਨੀਤੀ ਹੈਗੀ ਹੈ ਪਾੜੋ ਤੇ ਰਾਜ ਕਰੋ ਦੀ, ਉਸੇ ਦੀ ਦਿਸ਼ਾ ਵਿੱਚ ਦਿੱਤਾ ਹੋਇਆ ਇਹ ਬਿਆਨ ਹੈਗਾ। ਕਿਉਂਕਿ ਤੁਸੀਂ ਮੈਨੂੰ ਦੱਸੋ, ਅੱਜ ਤੇਈ ਫਸਲਾਂ ਦੇ ਉੱਤੇ MSP ਹੁੰਦੀ ਹੈ, ਕੀ ਕੋਈ ਇੱਕ ਸਟੇਟ ਹੈ ਜਿੱਥੇ ਤੇਈ ਦੀ ਤੇਈ ਫਸਲਾਂ ਹੁੰਦੀਆਂ ਨੇ? ਨਹੀਂ। ਕਿਤੇ ਕਣਕ ਹੁੰਦੀ ਹੈ, ਕਿਤੇ ਝੋਨਾ ਹੁੰਦਾ ਹੈ, ਕਿਤੇ ਗੰਨਾ ਹੁੰਦਾ ਹੈ, ਠੀਕ ਹੈ ਨਾ, ਕਿਤੇ ਚਾਹ ਪੱਤੀ ਹੁੰਦੀ ਹੈ, ਕਿਤੇ ਕੁਛ ਹੁੰਦਾ, ਕਿਤੇ ਕੁਛ ਹੁੰਦਾ। ਜਦੋਂ MSP ਦੀ ਗੱਲ ਹੁੰਦੀ ਹੈ ਤੇ ਅੱਜ ਪੂਰੇ ਮੁਲਕ ਦੇ ਵਿੱਚ ਹਜ਼ਾਰਾਂ ਕਿਸਾਨ ਜਿਹੜੇ ਹੈ ਹਰ ਸਾਲ ਇਸ ਕਰਕੇ ਖੁਦਕੁਸ਼ੀ ਕਰ ਲੈਂਦੇ ਆ ਕਿ ਜਿਹੜੀ ਉਹਨਾਂ ਦੀ ਫਸਲ ਹੈ ਉਹਦਾ ਵਾਜਬ ਮੁੱਲ ਉਹਨਾਂ ਨੂੰ ਮਿਲਦਾ ਨਹੀਂ ਹੈ। ਸੋ ਕਿਸਾਨਾਂ ਦੀ ਜਿਹੜੀ ਇਹ ਬੇਸਿਕ ਮੰਗ ਹੈਗੀ ਹੈ ਤਾਂ ਕਿ ਪੰਜਾਬ ਦਾ ਕਿਸਾਨ ਅੱਡ ਲੜੇ, ਬਾਕੀ ਸਟੇਟਾਂ ਦੇ ਕਿਸਾਨ ਅੱਡ ਲੜਨ, ਉਸ ਦੀ ਸਿਆਸਤ ਦੀ ਯਾਨੀ ਕਿ ਉਸ ਨਜ਼ਰੀਏ ਨਾਲ ਇਸ ਬਿਆਨ ਨੂੰ ਦੇਖਿਆ ਜਾਣਾ ਚਾਹੀਦਾ ਹੈਗਾ, ਤਾਂ ਕਿ ਉਹਨਾਂ ਧਿਰਾਂ ਦੇ ਵਿੱਚ ਇੱਕ ਡਿਫਰੈਂਸ ਪੈਦਾ ਕਰਕੇ ਜਿਹੜਾ ਹੈ ਬੀਜੇਪੀ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਉੱਤੇ ਚੱਲ ਕੇ ਆਪਣਾ ਜਿਹੜਾ ਮੁਫਾਦ ਆ ਉਹ ਹਾਸਲ ਕਰ ਸਕੇ। ਸੋ ਇਸ ਬਿਆਨ ਦੇ ਨਾਲ ਸਹਿਮਤ ਨਹੀਂ ਹੋਇਆ ਜਾ ਸਕਦਾ ਹੈਗਾ। ਔਰ ਰਹੀ ਗੱਲ ਜਿਹੜਾ ਹੈਗਾ, ਉਹ ਗੱਲ ਕਹਿੰਦੇ ਹੈਗੇ ਆ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਖਰੜਾ ਜਿਹੜਾ ਅਸੀਂ ਜਿਹੜਾ ਵਾਪਸ ਕੀਤਾ ਹੈਗਾ, ਨੈਚੁਰਲੀ ਇਹ ਜਿਹੜਾ ਇਹ ਖਰੜਾ, ਇਹ ਜਿਹੜੇ ਤਿੰਨ ਖੇਤੀ ਦੇ ਕਾਨੂੰਨ ਹੋਏ ਆਏ ਸੀ ਜਿਨ੍ਹਾਂ ਨੂੰ ਵਾਪਸ ਕਰਾਉਣ ਵਾਸਤੇ ਪੂਰੇ ਮੁਲਕ ਦੇ ਵਿੱਚ ਅੰਦੋਲਨ ਚੱਲਿਆ ਸੀ, ਉਹਨਾਂ ਚੋਂ ਇੱਕ ਜਿਹੜਾ ਕਾਨੂੰਨ ਸੀ ਉਹ ਇਹੀ ਖੇਤੀ ਦਾ ਖਰੜਾ ਸੀ। ਉਸ ਵਕਤ ਭਾਵੇਂ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ ਕਿਉਂਕਿ ਵਿਰੋਧ ਬੜਾ ਤਿੱਖਾ ਸੀ, ਪੂਰੇ ਮੁਲਕ ਦੇ ਵਿੱਚ ਵਿਰੋਧ ਸੀ, ਤੇ ਇਹ ਬੈਕਡੋਰ ਤੋਂ ਉਹੀ ਕਾਨੂੰਨ ਨੂੰ ਲਾਗੂ ਕਰਨਾ ਚਾਹੁੰਦੇ ਆ। ਔਰ ਮਾਨਯੋਗ ਖੇਤੀ ਖੇਤੀਬਾੜੀ ਮੰਤਰੀ ਪੰਜਾਬ ਨੇ ਇਸ ਕਾਨੂੰਨ ਨੂੰ ਜਿਹੜਾ ਹੈਗਾ,
ਪਰ ਪਰ ਗਰਗ ਸਾਹਿਬ, ਜਾਖੜ ਸਾਹਿਬ ਕਹਿੰਦੇ ਆ ਕਿ ਇਸ ਕਾਨੂੰਨ ਦੇ ਨਾਲ ਜੇਕਰ MSP ਤੇ ਕਾਨੂੰਨ ਬਣਦਾ ਹੈ ਗਰੰਟੀ ਦਾ, ਇਹਦੇ ਨਾਲ ਪ੍ਰਤੀ ਏਕੜ ਖਰੀਦ ਨਿਯਮ ਦੇ ਅਧੀਨ ਆਵੇਗਾ ਪੰਜਾਬ। ਯਾਨੀ ਕਿ ਜਦੋਂ ਮੰਨ ਲਓ, ਸਪੋਜ਼ ਕਰ ਲਓ ਕਿ ਪੰਜਾਬ ਤੇ ਹਰਿਆਣਾ ਖੇਤੀ ਪ੍ਰਧਾਨ ਸੂਬੇ ਨੇ, ਜੇਕਰ MSP ਦੀ ਕਾਨੂੰਨੀ ਗਰੰਟੀ ਸਾਰੇ ਪਾਸੇ ਹੋ ਜਾਏਗੀ ਤਾਂ ਜਿਹੜਾ ਸਰਪਲਸ ਹੈ, ਭਾਵੇਂ ਕੋਈ ਵੀ ਫਸਲ ਆਪਾਂ ਲਾ ਲੈਂਦੇ ਆ, ਤਾਂ ਉਹ ਫਿਰ ਖਾਸ ਕਰਕੇ ਪੰਜਾਬ ਚੋਂ ਹੀ ਕਿਉਂ ਚੱਕੀ ਜਾਊਗੀ, ਖਾਸ ਕਰਕੇ ਹਰਿਆਣੇ ਚੋਂ ਕਿਉਂ ਚੱਕੀ ਜਾਊ, ਉਹ ਪੂਰੇ ਮੁਲਕ ਦੇ ਜਿਹੜੇ ਨੇ ਉੱਥੋਂ ਚੱਕਣਗੇ। ਇਹ ਇਹ ਖਦਸ਼ਾ ਹੈ ਜਾਖੜ ਸਾਹਿਬ ਨੂੰ।
ਉਹ ਮੈਂ ਤੁਹਾਨੂੰ ਉਹੀ ਕਹਿ ਰਿਹਾ, ਇਹ ਖਦਸ਼ਾ ਹੀ ਹੈ, ਇਹ ਅਸਲੀਅਤ ਨਹੀਂ ਹੈਗੀ ਹੈ। ਹੁਣ ਤੁਸੀਂ ਮੈਨੂੰ ਦੱਸੋ, ਜਿੰਨੀ ਕਿ ਪੂਰੇ ਮੁਲਕ ਨੂੰ ਜਿੰਨੀ ਕਣਕ ਜਿੰਨਾ ਝੋਨਾ ਚਾਹੀਦਾ ਹੈਗਾ ਉਹ ਪੈਦਾਵਾਰ ਕੌਣ ਕਰਦਾ ਹੈ? ਕੀ ਬਾਕੀ ਥਾਵਾਂ ਤੋਂ ਨਹੀਂ ਪੈਦਾ ਹੁੰਦੀ ਹੈ? ਜਾਂ ਜਿੰਨੀ ਯਾਨੀ ਕਿ ਸਪੋਜ਼ ਕਰੋ ਨਾਰੀਅਲ ਚਾਹੀਦਾ, ਨਾਰੀਅਲ ਪੈਦਾ ਕੌਣ ਕਰਦਾ ਹੈਗਾ? ਇਹ ਹਰ ਸਟੇਟ ਦਾ ਆਪਣਾ ਆਪਣਾ ਜੀਓਗ੍ਰਾਫਿਕਲੀ ਤੇ ਡੈਮੋਕ੍ਰੈਟਿਕਲੀ ਯਾਨੀ ਕਿ ਸਿਸਟਮ ਹੈਗਾ, ਹਰ ਥਾਂ ਤੇ ਹਰ ਫਸਲ ਨਹੀਂ ਹੁੰਦੀ ਹੈ, ਠੀਕ ਹੈ ਕਿ ਨਹੀਂ? ਉਹ ਜਿਹੜਾ ਅਸੀਂ ਪੁਰਾਣੇ ਸਮੇਂ ਦੇ ਵਿੱਚ ਵੀ ਇੱਕ ਵਟਾਂਦਰੇ ਦੀ ਜਿਹੜੀ ਖੇਤੀ ਕਰਦੇ ਹੁੰਦੇ ਸੀ, ਇਹ ਵੀ ਅੱਜ ਵਟਾਂਦਰੇ ਦੀ ਖੇਤੀ ਹੈ ਜਿਹੜੀ ਕਿ ਪੈਸੇ ਦੇ ਨਾਲ ਇੱਕ ਦੂਜੇ ਨਾਲ ਐਕਸਚੇਂਜ ਹੁੰਦੀ ਹੈ, ਫਸਲਾਂ ਇੱਕ ਦੂਜੇ ਨਾਲ ਚੇਂਜ ਨਹੀਂ ਹੁੰਦੀਆਂ। ਜੇ ਅੱਜ ਪੰਜਾਬ ਦੇ ਲੋਕਾਂ ਨੇ ਨਾਰੀਅਲ ਖਰੀਦਣਾ ਹੈਗਾ ਜਾਂ ਪਾਣੀ, ਯਾਨੀ ਕਿ ਤੁਸੀਂ ਚਾਹ ਪੱਤੀ ਖਰੀਦਣੀ, ਕਿ ਚਾਹ ਪੱਤੀ ਇੱਥੇ ਪੈਦਾ ਹੁੰਦੀ ਹੈ?
ਨਹੀਂ ਪੈਦਾ ਹੁੰਦੀ, ਉਹ ਦਾਰਜੀਲਿੰਗ 'ਚ ਪੈਦਾ ਹੁੰਦੀ ਹੈ, ਅਸਾਮ 'ਚ ਪੈਦਾ ਹੁੰਦੀ ਹੈ। ਸੋ ਇਹ ਬਿਲਕੁਲ ਯਾਨੀ ਕਿ ਇਹ ਭੰਬਲ ਭੂਸੇ ਵਾਲੀ ਸਥਿਤੀ ਪੈਦਾ ਕਰਕੇ, ਆਪਸ ਦੇ ਵਿੱਚ ਡਿਫਰੈਂਸ ਪੈਦਾ ਕਰਕੇ, ਜਿਹੜੀ ਇਹ ਮੂਵਮੈਂਟ ਚੱਲੀ ਹੈਗੀ ਹੈ ਕਿ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿੱਤੀ ਜਾਵੇ, ਉਸ ਯਾਨੀ ਕਿ ਮੂਵਮੈਂਟ ਨੂੰ ਠੱਲ ਪਾਉਣ ਵਾਸਤੇ, ਉਹਨੂੰ ਖੁੰਢਿਆ ਕਰਨ ਵਾਸਤੇ ਦਿੱਤਾ ਹੋਇਆ ਬਿਆਨ ਹੈ।
ਅੱਛਾ, ਡੱਲੇਵਾਲ ਸਾਹਿਬ ਨੂੰ ਵੀ ਲੈ ਕੇ ਉਹਨਾਂ ਨੇ ਚਿੰਤਾ ਪ੍ਰਗਟਾਈ, ਉਹ ਕਹਿੰਦੇ ਕਿ ਪੰਜਾਬ ਸਰਕਾਰ ਨੂੰ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਸ ਤੇ ਚਰਚਾ ਕਰਨੀ ਚਾਹੀਦੀ।
ਪਹਿਲੀ ਗੱਲ ਤਾਂ ਅਸੀਂ ਤੇ ਬਾਰ-ਬਾਰ, ਸਾਰਿਆਂ ਤੋਂ ਪਹਿਲਾਂ ਤਾਂ ਮੇਰਾ ਸਵਾਲ ਬੀਜੇਪੀ ਨੂੰ ਹੀ ਹੈ। ਪਹਿਲੀ ਗੱਲ ਤਾਂ ਇਹ ਹੈਗੀ ਜੇ ਡੱਲੇਵਾਲ ਸਾਹਿਬ ਅੱਜ ਮਰਨ ਵਰਤੇ ਬੈਠੇ ਹੋਏ ਆ, ਸੰਤਾਲੀ ਅੜਤਾਲੀ ਦਿਨ ਹੋ ਗਏ ਆ, ਨਾਜ਼ੁਕ ਸਥਿਤੀ ਬਣੀ ਹੋਈ ਹੈ, ਉਹਨਾਂ ਨੂੰ ਮਰਨ ਵਰਤੇ ਬੈਠਣ ਦੀ ਜ਼ਰੂਰਤ ਕਿਉਂ ਪਈ? ਕਿਉਂਕਿ ਜਿਹੜੇ ਤੁਸੀਂ ਪਿਛਲੇ ਕਿਸਾਨ ਅੰਦੋਲਨ ਵੇਲੇ ਮੰਗਾਂ ਮੰਨੀਆਂ ਸੀ, ਚਾਹੇ ਉਹ ਐਮਐਸਪੀ ਨੂੰ ਕਾਨੂੰਨੀ ਗਰੰਟੀ ਦੇਣ ਦੀ ਗੱਲ ਹੋਵੇ, ਚਾਹੇ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ ਹੋਵੇ, ਜਾਂ ਫਿਰ ਤੁਸੀਂ ਕਰਜ਼ਾ ਮਾਫੀ ਦੀ ਗੱਲ ਹੋਵੇ, ਮੰਗਾਂ ਤੇ ਉਹੀ ਨੇ ਜਿਹੜੀ ਕਿ ਤੁਸੀਂ ਆਲਰੇਡੀ ਮੰਨ ਚੁੱਕੇ ਹੋ। ਉਹ ਮੰਗਾਂ ਨੂੰ ਮਨਵਾਉਣ ਵਾਸਤੇ ਉਹਨਾਂ ਨੂੰ ਮਰਨ ਵਰਤੇ ਬੈਠਣਾ ਪੈ ਰਿਹਾ। ਮੇਰਾ ਸਿੱਧਾ ਜਿਹਾ ਸਵਾਲ ਹੈ ਇਹਨਾਂ ਨੂੰ, ਜੇ ਇਹ ਮੰਗਾਂ ਜਾਇਜ਼ ਨੇ ਤਾਂ ਅੱਜ ਤੁਸੀਂ ਗੱਲਬਾਤ ਕਿਉਂ ਨਹੀਂ ਕਰ ਰਹੇ? ਤੇ ਜੇ ਇਹ ਮੰਗਾਂ ਨੂੰ ਤੁਸੀਂ ਜਾਇਜ਼ ਨਹੀਂ ਮੰਗਦੇ ਮੰਨਦੇ ਤਾਂ ਉਸ ਟਾਈਮ ਤੇ ਤੁਸੀਂ ਇਹਨਾਂ ਨੂੰ ਮੰਨਿਆ ਕਿਉਂ? ਸੋ ਮੇਰੇ ਅਸੀਂ ਤਾਂ ਬਲਕਿ ਇਹ ਅਪੀਲ ਕਰਦੇ ਹਾਂ ਕੇਂਦਰੀ ਯਾਨੀ ਕਿ ਨੇਤਰਤਵ ਨੂੰ, ਬੀਜੇਪੀ ਨੂੰ, ਕੇਂਦਰੀ ਲੀਡਰਸ਼ਿਪ ਨੂੰ, ਪੰਜਾਬ ਭਾਰਤ ਸਰਕਾਰ ਨੂੰ ਕਿ ਉਹਨਾਂ ਨੂੰ ਗੱਲਬਾਤ ਦਾ ਸੱਦਾ ਦੇਣ। ਉਹਨਾਂ ਦੀ ਸਿਹਤ ਨਾਜ਼ੁਕ ਹੈ, ਠੀਕ ਹੈ ਕਿ ਨਹੀਂ? ਗੱਲਬਾਤ ਦਾ ਸੱਦਾ ਦੇ ਕੇ ਯਾਨੀ ਕਿ ਇਸ ਮੁੱਦੇ ਨੂੰ ਹੱਲ ਕਰਨ, ਇਹ ਉਹਨਾਂ ਦੇ ਕੋਰਟ ਦੇ ਵਿੱਚ ਬਾਲ ਹੈਗੀ।
ਠੀਕ ਠੀਕ ਹੈ ਗਰਗ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪੱਖ ਰੱਖਿਆ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੀ ਖਬਰ ਨੂੰ ਲੈ ਕੇ। ਬਹੁਤ ਬਹੁਤ ਤੁਹਾਡਾ ਧੰਨਵਾਦ।